ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲਓ ਬਈ, ਦੋ ਕੁ ਦਿਨ ਲਾ ਕੇ ਧੁੱਪਾਂ ਤੇ ਠੰਡ ਵਧਾਤੀ ਤੇ ਧੁੰਦ ਹੀ ਧੁੰਦ ਚਾਰ ਚਫੇਰੇ।
ਧੁੰਦ ਦੇ ਬੱਦਲਾਂ ਚੋਂ ਲੱਭਦਾ
ਤੇ ਠੰਡ ਵੱਧ ਗਈ ਫੇਰ। ਕੇਰਾ ਤਾਂ ਐਂ ਲੱਗਦਾ ਸੀ ਵੀ ਦੋ ਦਿਨ ਜਿਹੜੀ ਧੁੱਪ ਜਿਹੀ ਪਈ ਸੀ ਵੀ ਗਈ ਠੰਡ ਤਾਂ, ਪਰ ਵਧਾਤੀ ਠੰਡ ਫੇਰ ਪਰਮਾਤਮਾ ਨੇ। ਚੰਗੀ ਗੱਲ ਹੈ ਹਾਂ, ਫਸਲਾਂ ਵਾਸਤੇ ਠੀਕ ਆ। ਤੇ ਚਲੋ ਅੱਜ ਆਪਾਂ ਵੇਖਦੇ ਹਾਂ ਆਪਣੇ ਗੰਢੇ ਤੇ ਗੋਭੀ। ਹੁਣ ਕੋਈ ਇਹਨਾਂ ਦਿਨਾਂ 'ਚ ਕੋਈ ਹੋਰ ਤਾਂ ਕੰਮ ਧੰਦਾ ਹੁੰਦਾ ਨਹੀਂ, ਮੰਨ ਲਓ ਪੱਠੇ ਲੈ ਗਏ ਤੇ ਗੇੜਾ ਮਾਰ ਲਿਆ ਤੇ ਕੋਈ ਨਿੱਕੇ ਮੋਟੇ ਕੰਮ ਜਿਵੇਂ ਪਸ਼ੂ ਡੰਗਰਾਂ ਦੇ ਸਾਂਭਣਾ ਉਹਨਾਂ ਨੂੰ, ਇਹੀ ਆ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਲਓ ਹੁਣ ਆਪਾਂ ਵਿਖਾਉਂਦੇ ਤੁਹਾਨੂੰ ਆਪਣਾ ਸਬਜ਼ੀ। ਆਹ ਲਓ, ਆਹ ਆਪਣੇ ਬੰਦ ਗੋਭੀ ਇੱਥੋਂ ਲੈ ਗਏ ਕੋਈ ਚਾਰ ਫੁੱਲ ਤੋੜ ਕੇ।
ਆਹ ਕਿੱਡਾ ਫੁੱਲ ਫੁੱਲ
ਹਾਂ, ਜਿਵੇਂ ਆਹ ਵੱਢਿਆ, ਆਹ ਵੱਢਿਆ।
ਮੈਂ ਕਹਿੰਦਾ ਹੈ ਸਮੁੰਦਰ ਉਰੇ ਆ।
ਹਾਂ ਕਿਵੇਂ?
ਇਹ ਆਹ ਫੁੱਲ ਆਹ ਵਾਹ,
ਨਹੀਂ ਫੁੱਲ ਤਾਂ ਹੁਣ ਫੁੱਲ ਤਾਂ ਇਹਦੇ ਬਣਦੇ ਆਉਂਦੇ ਆ, ਫੁੱਲ ਵਿਖਾਉਣੇ ਅੱਜ ਆਪਾਂ।
ਉਹ ਆਹ ਵੇਖਣ
ਤੇ ਬਹੁਤ ਟਾਈਮ ਬਾਅਦ ਫੁੱਲ ਬਣਿਆ ਹੈ ਨਾ, ਬਹੁਤ ਟਾਈਮ ਬਾਅਦ,
ਹੈ, ਉਹ ਵੇਖ ਕਿੱਡਾ ਫੁੱਲ।
ਇੰਨਾ ਟਾਈਮ ਤਾਂ। ਹਾਂ ਚਲ ਆਵੇ ਆਵੇ ਤੂੰ ਆਹ ਵੇਖੋ ਬਈ,
ਹੂੰ, ਆਹ ਵੀ ਫੁੱਲ।
ਤਕਰੀਬਨ ਹਰ ਇੱਕ ਬੂਝੇ 'ਚ ਹੁਣ ਤਾਂ ਫੁੱਲ ਦਿਸਣ ਲੱਗ ਪਿਆ। ਪਹਿਲਾਂ ਤਾਂ ਯਾਰ ਬਾਹਲੀ ਐਂ ਸੀਗੀ ਵੀ ਆਪਾਂ ਲਾਈ ਵੀ ਹੈ ਨਾ ਤੇ ਵੀ ਫੁੱਲ ਵੀ ਨਹੀਂ ਬਣਦੇ।
ਹੂੰ,
ਤੇ ਆਹ ਬਾਈ ਪੱਟੀਆਂ ਦਾ ਗਾਜਰਾਂ ਆਹ ਇੱਕ ਪਾਸੇ ਇਕੱਠੇ ਕਰੀ ਜਾਇਆ ਕਰੀਏ। ਹੂੰ
ਇਹ ਆਹ ਬਾਕੀ ਤੰਗੀ।
ਹਾਂ ਯਾਰ ਬਾਈ ਸੁੱਖੇ ਹੈਨਾ,
ਹੂੰ,
ਪਾਣੀ ਯਾਰ ਆ ਗਿਆ।
ਬੋਦੇ ਨਾਲ ਦੀ ਨਾਲ ਪੱਟਣੇ ਸੀ ਹੋਰ ਪੱਟ ਬੋਦੇ ਜੇ ਮਹਾ ਕੁਛ ਤਾਂ ਬੋਦਾ ਖਿੱਚ ਕੇ ਵੀ ਆ ਜਾਂਦੀ ਹੈ ਕਈ ਵਾਰੀ ਗਾਜਰ।
ਹੂੰ ਕਿਵੇਂ? ਪਾਣੀ ਤਾਂ ਨਹੀਂ ਆਇਆ ਕੱਸੀ ਯਾਰ, ਪਾਣੀ ਆਇਆ ਹੁੰਦਾ ਤਾਂ ਇੱਥੇ ਆਪਣੇ ਖਾਲ ਚ ਆਉਂਦਾ ਇਹਦੇ ਚ।
ਹੂੰ,
ਹੂੰ ਮੋਟਰ ਮਾਟਰਾਂ ਦਾ ਲਾਇਆ ਹੈ ਨਾ,
ਮੋਟਰਾਂ ਦਾ ਹੀ ਆ, ਭਾਫ ਤਾਂ ਨਿਕਲੀ ਜਾਂਦੀ।
ਹੂੰ ਨਹੀਂ ਇਹਦੇ ਹੋਰ ਹੋਰ ਦੂਜੇ ਇੱਧਰਲੇ ਪਾਸੇ ਬਣਿਆ ਫੁੱਲ ਫੁੱਲ।
ਯਾਰ ਤੂੰ ਖੜ ਜਾ ਯਾਰ, ਕਾਹਲ ਕਿਉਂ ਕਰਦਾ ਸੁਖੇ ਯਾਰ?
ਆਹ ਦੇਖੋ, ਹੁਣ ਮੈਨੂੰ ਤਾਂ ਲੱਗਦਾ ਬਾਈ ਇਹ ਲੋੜ ਨਹੀਂ ਹੋਣੀ ਆਪਾਂ ਤੋਂ ਹੈ ਨਾ, ਆਪਾਂ ਆਪਾਂ ਤਾਂ ਆਪਣੇ ਖਾਣ ਵਾਸਤੇ ਲਾਈ ਆ। ਤੇ ਇਹ ਹੁਣ ਆਪਾਂ ਇੱਕ ਇੱਕ ਫੁੱਲ ਲੈ ਜਾ ਕਰਾਂਗੇ ਤਾਂ ਆਪਾਂ ਨੂੰ
ਕੋਈ ਨਹੀਂ, ਫਿਰ ਕਰ ਲੈਣਗੇ ਲੋਟ ਅਗਲੇ।
ਹੂੰ
ਲੋਟ ਕਰ ਲੈਣਗੇ ਅਗਲੇ।
ਕਰ ਤਾਂ ਲੈਣਗੇ ਹੁਣ ਫਿਰ, ਐਂ ਚਾਹੀਦਾ ਤਾਂ ਨਹੀਂ ਨਾ।
ਜਦੋਂ ਆਪਾਂ ਤੋਂ ਨਹੀਂ ਲੋਟ ਹੁੰਦੀ, ਉਹਨੇ ਤਾਂ ਕਰਨਾ ਹੀ ਆ ਫਿਰ। ਹੂੰ।
ਹੂੰ
ਜਦੋਂ ਆਪਾਂ ਤੋਂ ਨਹੀਂ ਲੋਟ ਆਉਂਦਾ ਢਾਂਚਾ।
ਨਹੀਂ ਲੋਟ ਤਾਂ ਕਿਉਂ ਨਹੀਂ ਆਉਂਦਾ, ਹੁਣ ਆਪਾਂ ਵੀ ਤਾਂ ਲਿਜਾਨੇ ਹੀ ਆ। ਹੁਣ ਨਿੱਤ ਹੀ ਇੱਕੋ ਤਰੀ ਜਾਣੀ, ਫਿਰ ਉਹ ਨਾ ਲੋਟ। ਹੁਣ ਜਿਵੇਂ ਗਾਜਰਾਂ ਲੈ ਗਏ, ਹੂੰ ਇੱਕ ਦਿਨ ਫਿਰ ਬੰਦ ਗੋਭੀ ਲੈ ਗਏ।
ਐ ਨਾ ਪਾਸੇ ਕਰ, ਮਿੱਟੀ ਪਾਸੇ ਕਰ ਲੈ, ਸਾਈਡ ਨੂੰ ਖਿੱਚ ਲੈ ਇੱਕ, ਮੁੜ ਕੇ ਥਾਂ ਬਣ ਜਾਂਦਾ ਖਿੱਚਣ ਨੂੰ।
ਆਪਾਂ ਰੰਬੀ ਰੱਖਾਂਗੇ ਸਕੂਟਰ ਚੰਗਾ, ਰੰਬੀ ਨਾਲ ਪੱਟ ਲੀਆਂ, ਜਾਂ ਜਿਹੜੀ ਫਿਰ ਕਹੀ ਕਹੀ ਪਈ ਆ ਘਰੇ। ਆਹ ਗੰਢੇ ਗੰਢੇ ਹੁਣ ਪੂਰੇ ਕਾਇਮ ਹੋ ਗਏ ਦੇਵ, ਇਹ ਪੂਰੇ ਸਾਰੇ ਹਰੇਕ ਚਾਰ ਹੋ ਗਏ, ਮਾੜਾ ਮੋਟਾ ਜਿਹੜਾ ਉੱਤੋਂ। ਆਹ ਦੇਖੋ ਬਈ ਗੰਢੇ, ਹਜੇ ਤੱਕ ਕੋਈ ਗੰਦ ਨਹੀਂ ਫੁੱਟਿਆ ਇਹਦੇ 'ਚ, ਸਪਰੇਅ ਆਪਾਂ ਕੀਤੀ ਨਹੀਂ। ਤੇ ਬਾਕੀ ਟਾਈਮ ਪਾ ਕੇ ਪਤਾ ਲੱਗੂਗਾ ਜਦੋਂ ਧੁੱਪਾਂ ਲੱਗੀਆਂ। ਕੇਰਾ ਤਾਂ ਉੱਗਰੂਗਾ ਗੰਦ ਜਿਹਾ ਹੈ ਨਾ, ਲੂੰਬੜ ਪੁੱਛੀ ਆ ਉੱਗਰੂਗਾ। ਸਾਰੇ ਵਧੀਆ ਗੰਢੇ। ਹੂੰ ਕਿਵੇਂ?
ਹੋਰ ਕੀ ਗੱਲ ਇੱਥੇ।
ਠੀਕ ਹੈ। ਆਹ ਦੇਖੋ ਗੰਢੇ। ਮੈਂ ਤਾਂ ਨਾ ਇੱਕ ਹੋਰ ਚੀਜ਼ ਨਾ ਕਰਕੇ ਵੇਖੀਏ, ਆਪਾਂ ਗੰਢਿਆਂ ਦੀ ਇੱਕ ਕਿਆਰੀ ਤੇ ਜਾਂ ਦੋ ਕਿਆਰੀਆਂ ਤੇ ਉਹ ਨਾ ਪਾ ਕੇ ਵੇਖੀਏ। ਆਪਣੇ ਉਹ ਗੱਠ ਪਈ ਆ ਵੇਖੀ, ਤੇ ਪਰਾਲੀ ਜਿਹੀ ਵਿਛਾ ਦਈਏ ਵਿੱਚ ਪਤਲੀ ਪਤਲੀ।
ਉਤਰਾ ਜਿਹਾ ਪੈ ਜੇ ਫੇਰ ਤਾਂ ਲੋਟ ਆ ਜੀ ਢਾਂਚਾ, ਉਤਰਾ ਪੈ ਜੇ ਤਾਂ।
ਹੈਂ ਕੁਤਰਾ ਇਹਦਾ ਹੋਣਾ ਨਹੀਂ। ਉਹ ਜਿਵੇਂ ਉਹਦੇ ਨਹੀਂ ਪਾਈ ਸੀ ਆਪਾਂ ਲਸਣ ਦੇ ਪਾਈ ਆ ਸਾਬਤੀ,
ਇਹ ਭੂਕਾਂ ਸੋ ਸੋਲ ਹੁੰਦੀਆਂ, ਉਹਦੀ ਕਰਨੀ ਹੁੰਦੀ ਭੂਕ।
ਨਹੀਂ ਉਵੇਂ ਨਹੀਂ ਆਪਾਂ ਕਰਦੇ, ਆਪਾਂ ਨਾ ਓਰੇ ਓਰੇ 'ਚ ਪਾਵਾਂਗੇ। ਆਪਾਂ ਬਾਹਲੇ 'ਚ ਨਹੀਂ, ਇੱਕ ਅੱਧੀ ਕਿਆਰੀ 'ਚ ਪਾ ਕੇ ਵੇਖ ਲਾਂਗੇ, ਤਜਰਬਾ ਆਜੂ।
ਆਪਾਂ ਦੇ ਆਪਾਂ ਆਹ ਗਾਜਰਾਂ ਹੀ ਨਹੀਂ ਪੱਟੀਆਂ ਯਾਰ।
ਪੰਪ ਆਹ ਬਈ ਆਪਣੀ ਹੈਗੀ ਲਸਣ, ਉਧਰ ਤੇ ਵਿਖਾਉਣਾ ਤੁਹਾਨੂੰ। ਆਹ ਦੇਖੋ ਆਪਣਾ ਲਸਣ ਪੂਰਾ ਕਾਇਮ, ਵੇਖੋ ਪੱਤੇ ਇਹਦੇ ਪੂਰੇ ਇੱਕ ਉਂਗਲ ਚੌੜੇ ਪੱਤੇ ਆ। ਤੇ ਬਈ ਉਹਦਾ ਕੀ ਬਣਿਆ ਟਰਾਂਸਫਾਰਮ ਦਾ?
ਫਰਮ ਦਾ ਉਹ ਬਈ ਕਾਰਵਾਈ ਸੀ ਜਿਹੜੀ ਸੀ ਉਹ ਕਰਾਇਆ ਆਂਦੀ, ਰਾਜੇ ਨੂੰ ਫੜਾ ਤਾ ਲਿਆ।
ਹਾਂ ਨਹੀਂ, ਕਾਰਵਾਈ ਤਾਂ ਖੈਰ ਠੀਕ ਹੈ, ਕਾਰਵਾਈ ਇੰਨੀ ਵੀ ਨਹੀਂ ਸੀ ਨਾ ਜ਼ਿਆਦਾ, ਐਤਕੀ ਠੱਠ ਨਹੀਂ ਕੀਤਾ, ਨਹੀਂ ਤਾਂ ਚੱਕੀ ਕਰ ਦਿੰਦੇ ਹੁੰਦੇ ਆ ਇਹ।
ਹੂੰ ਹੂੰ ਹੂੰ
ਹਜੇ ਟਰਾਂਸਫਾਰਮ ਵੀ ਨਹੀਂ ਮਿਲਿਆ ਹਜੇ, ਕਿਹੜਾ ਆਪਾਂ ਐਂ ਕਹਿ ਦਈਏ।
ਛਪਾਟੇ ਤਾਂ ਪ- ਕਰਦੇ ਹੀ ਸੀ, ਆਨਾਕਾਨੀ ਕਰਦੇ ਸੀ।
ਉਹ ਤਾਂ ਫਿਰ ਯਾਰ ਮਹਿਕਮਾ ਹੀ ਜਾਂਦਾ ਇਹ ਤਾਂ।
ਹੂੰ
ਗੱਲ ਤਾਂ ਐਂ ਵੀ ਬਾਹਲਾ ਜਹਾਜ਼ ਵਾਲਾ ਕੰਮ ਨਹੀਂ ਸੀ ਨਾ, ਜਿਵੇਂ ਵੀ ਹੁਣ ਆਪਾਂ ਉੱਥੇ ਦਰਖਾਸਤ ਦੇਤੀ ਅਤੇ ਉਹ ਦਰਖਾਸਤ ਸੀ ਜਿਹੜੀ ਉਹ ਜੇਈ ਨੇ ਮਾਰਕ ਕਰਕੇ ਦੇਤੀ ਆਪਾਂ ਨੂੰ, ਹੈ ਨਾ।
ਹੂੰ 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 ਉਹ ਰਾਜਾ ਹੀ ਫੜ ਲਿਆਇਆ ਉੱਥੋਂ।
ਹਾਂ, ਇੱਥੇ ਫੋਟੋ ਖਿੱਚ ਕੇ ਲੈ ਗਿਆ ਉਹ ਅਤੇ ਮੁੜ ਕੇ ਆਪਾਂ ਉੱਥੇ ਦੇ ਆਏ।
ਹੂੰ ਹੂੰ
ਦੂ ਹਾਂ, ਆਪਾਂ ਫਿਰ ਬਿਜਲੀ ਉੱਥੇ ਦਫ਼ਤਰ ਫੜਾ ਆਏ ਅਤੇ ਉਹਨਾਂ ਨੇ ਫਿਰ ਜੇਈ ਨੇ ਉਹਦੇ ਸਾਈਨ ਕੀਤੇ ਅਤੇ ਜੇਈ ਨੇ ਸਾਈਨ ਕਰਕੇ ਆਪਾਂ ਨੂੰ ਫੜਾ ਤੀ ਵੀ ਉੱਥੇ
ਹੂੰ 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 ਮਾਰ ਕਰਾ ਕੇ ਉੱਥੋਂ ਵੀ ਐਫ ਆਈ ਆਰ ਨੂੰ ਦੇ ਤੀ।
ਹਾਂ ਐਫ ਆਈ ਆਰ ਕਟਾਇਓ ਥਾਣੇ 'ਚ।
ਹੂੰ ਹੂੰ
ਅਤੇ ਉਦੋਂ ਬਾਅਦ ਫਿਰ ਰਾਜੇ ਨੇ ਫੜ ਲਈ, ਹੈ ਨਾ।
ਹੂੰ ਉਹ ਕਰਵਾ ਕੇ ਲਿਆ ਕੇ ਉੱਥੋਂ ਐਫ ਆਈ ਆਰ the copy ਲਿਆ ਕੇ ਇਹਨੂੰ ਫੜਾਤਾ ਜਿਹੜਾ ਕੁਛ ਨਹੀਂ ਆ।
ਹੁਣ ਕਿੰਨੇ ਕੁ ਦਿਨਾਂ 'ਚ ਆਂਦੇ ਆ?
ਸੋਮਵਾਰ ਤੱਕ ਆਂਦੇ ਆ, ਦੋ ਤਿੰਨ ਦਿਨਾਂ 'ਚ।
ਦੋ ਤਿੰਨ ਦਿਨਾਂ 'ਚ ਮਿਲ ਜੂ ਹੈਂ।
ਹਾਂ, ਫਿਰ ਵੇਖੋ ਅੱਗੇ ਮੌਕਾ ਦੱਸੂਗਾ ਕੀ ਬਣਦਾ।
ਹਾਂ, ਇਹ ਤਾਂ ਹੈ, ਇਹ ਤਾਂ ਜਦੋਂ ਮਿਲੂ ਉਦੋਂ ਪਤਾ ਲੱਗੂ, ਹੈ ਨਾ।
ਹੂੰ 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 ਹੂੰ
ਅਤੇ ਊਂ ਟਰਾਂਸਫਾਰਮ ਵੱਡਾ ਦੇਣਗੇ ਨਾ।
ਦਸ ਦਾ ਦੇ।
ਹਾਂ, ਪਹਿਲਾਂ ਛੇ ਤਿੰਨ ਦਾ ਸੀ ਪੰਜ ਦੀ ਮੋਟਰ ਵਾਸਤੇ, ਹੁਣ ਦਸ ਦਾ ਦੇਣਗੇ ਨਾ।
ਹੂੰ ਹੂੰ
ਅਤੇ ਆ ਪੰਪ ਹਵਾ ਭਰਨ ਵਾਸਤੇ ਉਹਦੇ 'ਚ
ਹਾਂ, ਸਾਈਕਲ 'ਚ
ਬਾਈਸਾਈਕਲ 'ਚ ਹੈਂ।
ਘਟ ਜਾਂਦੀ ਹਵਾ ਯਾਰ ਉਹਦੀ।
ਇਹ ਸਮਝ ਨਹੀਂ ਲੱਗੀ, ਪੈਂਚਰ ਵਿਖਾਇਆ, ਪੈਂਚਰ ਵੀ ਹੈ ਨਹੀਂ ਹੈਂ।
ਪਤਾ ਨਹੀਂ ਭਰਾ।
ਵਾਲ ਵੀ ਇਹਦਾ ਦੋ ਤਿੰਨ ਵਾਰੀ ਬਦਲਤਾ।
ਹੂੰ, ਟਾਇਰ ਵੀ ਸਹੀ ਹੈ।
ਹੂੰ
ਇਹ ਵਾਲ ਆ ਨਾ ਜਿਹੜੇ ਨਰਮ ਆਉਂਦੇ ਯਾਰ, ਜਦੋਂ ਫਲ ਭਰ ਦਿੰਦੇ ਨਾ ਹਵਾ ਆਪਾਂ।
ਆ ਵੇਖੀ ਕਣਕ ਵੇਖੀ ਬਈ ਯਾਰ, ਆਹ ਮੈਨੂੰ ਤਾਂ ਯਾਰ ਆਹ ਕਣਕ ਦੀ ਸਮਝ ਨਹੀਂ ਲੱਗਦੀ ਹੈਂ ਵੀ ਨਾਲੇ ਇਹ ਕੋਈ ਸਪੈਸ਼ਲ ਬੀ ਨਹੀਂ ਗਾ,
ਗੁਰਪ੍ਰੀਤ ਨੂੰ ਉੱਤੋਂ ਲੜਦੀ ਜਾਂਦੀ ਹੈ।
ਹਾਂ, ਆਹ ਡਿੱਗਦੀ ਆ, ਆ ਭਾਰੀਆਂ ਤੋਕੀਆਂ ਡਿੱਗਦੀਆਂ।
ਆਹੀਂ ਗੁਰਪ੍ਰੀਤ ਦੇ ਸੀ ਉਦੋਂ ਆਂਦਾ ਸੀ।
ਉਹ ਕਣਕ ਪਾਣੀ ਇੱਕ ਹੀ ਲੱਗਿਆ ਹੈ ਨਾ, ਇੱਕ ਪਾਣੀ ਦੇ ਵਿੱਚ ਸਾਰੀਆਂ ਰਿਆਂ ਪੈ ਗਈਆਂ, ਕਮਾਲ ਹੋ ਗਈ ਹੈ ਨਾ। ਚਲ ਚਲੀਏ ਐਨ ਚਲੋ।
ਚਲੋ ਚਲੋ ਵੀ ਸੱਜਣ।
ਆਹ ਦੇਖ, ਅੱਜ ਗਾਜਰਾਂ ਵੀ ਪੱਟੀਆਂ ਆਪਾਂ, ਐਵੇਂ ਨਾ ਜਾਣੀ।
ਗਾਜਰਾਂ ਦਾ ਪੱਟੀਆਂ
ਨਹੀਂ ਦਿਖਾਵਾਂ ਤੈਨੂੰ ਫਿਰ? ਨਹੀਂ ਕਰਦਾ ਫਿਰ ਵੇਖ ਹਰ ਜਮ।
ਤੇ ਗਾਜਰਾਂ ਤਾਂ ਵਧੀਆ।
ਨਹੀਂ ਨਹੀਂ, ਫੇਰ ਤੂੰ ਯਾਰ ਗੱਪ ਕਹਿ ਦੇਗਾ ਵੀ ਪਤਾ ਨਹੀਂ ਕੀ ਸੱਪ ਲਈ ਫਿਰਦਾ ਇਹ ਚ। ਵੇਖ,
ਹੂੰ
ਤਲੰਗੀ ਵੀ ਹੈਗੀ ਇੱਕ।
ਹੂੰ ਨਹੀਂ, ਗਾਜਰਾਂ ਤਾਂ ਬਣੀਆਂ ਪਈਆਂ, ਆਪਾਂ ਲਿਜਾਂਦੇ ਨਹੀਂ।
ਐਂ
ਖੈਰ ਬਣੀਆਂ ਤਾਂ ਹੋਣੀਆਂ ਇਹ, ਹੁਣ ਲਿਜਾਣ ਵਾਲੀਆਂ।
ਹੁਣ ਬਣੀਆਂ, ਪਹਿਲਾਂ ਥੋੜੀਆਂ ਸੀ।
ਪਹਿਲਾਂ ਤਾਂ ਪਤਲੇ। ਹਾਂ ਹਾਂ,
ਐਂ ਕਰੀਏ ਆਪਾਂ, ਇਹ ਚ ਲਾ ਕੇ ਸਰਫਲ ਨਾ ਪਾ ਦਈਏ ਵਿੱਚ।
ਇਹਦੇ 'ਚ ਸਰੋਂ 'ਚ ਸਰੋਂ 'ਚ ਪਾਵਾਂਗੇ ਬਈ ਸਲਫਰ, ਸਲਫਰ ਵੀ
ਐ ਨਾ ਹੁਣ ਤਾਂ ਮੀਂਹ ਉਹਨਾਂ ਤੋਂ ਤੇਲ ਪੈਂਦੀ ਹੈ।
ਪੈਂਦੀ ਤਾਂ। ਮੈਂ ਤਾਂ ਆ ਜਾਂਦਾ ਸੀਗਾ ਯਾਰ ਨਾ ਵੀ ਮਾੜੇ ਦਿਨ ਦਿਨ ਲਾਉਂਦਾ ਨਾ ਇਹ ਪਹਿਲਾਂ, ਜਿਵੇਂ ਪਹਿਲਾਂ ਧੁੱਪਾਂ ਜਿਹੀਆਂ ਲਾਈਆਂ ਤੇ ਇਹਨੂੰ ਚੋਕ ਦਿੰਦੇ ਕਿਰਾਂ, ਚੋਕ ਕੇ ਫਿਰ ਰੇਹ ਤੇ ਸਲਫਰ ਪਾ ਕੇ ਨਾ ਉੱਤੋਂ ਲਾ ਦਿੰਦੇ ਪਾਣੀ।
ਚਾਹੇ ਸਪਰੇਅ ਕਰ ਦਈਏ ਸਰਫਲ ਦੇ।
ਸਲਫਰ ਦੀ ਸਪਰੇਅ ਥੋੜ੍ਹੀ ਜਿਹੀ ਵੱਡੀ ਹੋਈ ਤੇ ਹੋਵੇ, ਫਿਰ ਥੱਲੇ ਮਿੱਟੀ ਤੇ ਨਾ ਬਾਹਲੀ ਪਈ ਜਾਵੇ, ਪੱਤਿਆਂ ਤੇ ਪਵੇ
ਸਪਰੇ ਸਪਰੇ ਜੂ।
ਕਹਿੰਦੀ ਤਾਂ ਪਊਗੀ
ਕਿ ਨਹੀਂ।
ਤੂੰ ਵੇਖੀ ਤਾਂ ਸਹੀ ਜਾਂਦੀ ਫਿਰ ਬ- ਨਹੀਂ ਪਤਾ।
ਆ ਨਾ ਦਸਾਂ ਪੰਦਰਾਂ ਦਿਨਾਂ 'ਚ, ਦਸਾਂ ਕੁ ਦਿਨਾਂ 'ਚ ਦੇਵ ਹੋਣੇ ਨੇ ਵਾਹਣ ਲਕੋ ਜਾਣਾ। ਥੋੜ੍ਹਾ ਆਪਾਂ ਗਲਤ ਕਰ ਲਿਆ ਜਿਹੜਾ ਆਪਾਂ ਰੌਣੀ ਨਹੀਂ ਕੀਤਾ। ਰੌਣੀ ਕਰ ਲੈਂਦੇ ਨਾ, ਉਹਨਾਂ ਟਾਈਮ ਹੀ ਲੱਗਣਾ ਜਿੰਨਾ ਟਾਈਮ ਹੁਣ ਲੱਗਿਆ। ਹੁਣ ਵੀ ਪਾਣੀ ਲੱਗੇ ਤਾਂ ਉੱਗਰੀ ਹੈ।
ਪਾਣੀ ਲੱਗੇ ਤਾਂ ਦਿਸਣ ਲੱਗੀ, ਪਹਿਲਾਂ ਕਿਹੜਾ ਦਿੰਦੀ ਸੀ।
ਹਾਂ
ਪਾਣੀ ਨਾ ਆਪਾਂ ਜੇ ਪਹਿਲਾਂ ਹੀ ਲਾ ਦੇਣਾ, ਲੇਟ ਕਰ ਲਿਆ ਪਾਣੀ ਥੋੜਾ।
ਹਾਂ, ਬਾਕੀ ਆਏ ਹੈ ਵੀ ਪਾਣੀ ਲੱਗੇ ਤਾਂ ਉੱਗਰੀ ਉਹ ਛੋਟੀ ਹੈ, ਦੂਜੀ ਵੱਡੀ ਹੈ, ਤੇ ਜੇ ਉਹਦੇ ਰੌਣੀ ਕਰਕੇ ਬੀਜਦੇ ਤੇ ਇਕਸਾਰ ਹੋਣੀ ਸੀ। ਪਹਿਲਾਂ ਪਾਏ ਸਾਲ ਰੌਣੀ ਕਰਕੇ ਬੀਜਦੇ ਸੀ
ਹੂੰ ਹੂੰ
ਤੇ ਵਧੀਆ ਪੂਰੀ ਭਾਰੀ ਐਨ ਹੁੰਦੀ ਸੀਗੀ। ਇਹ ਜੇ ਆਪਾਂ ਰੰਬੀ ਰੱਖਾਂਗੇ ਚੰਗਾ ਸੁਖੇ ਗਾਜਰਾਂ ਪੱਟਣ ਨੂੰ।
ਤੂੰ ਵੀ ਨਾ ਬੂਟ ਦੇ ਤੂੰ ਲਈ ਘਾਹ ਹੀ
ਦੇਖੋ ਬੂਟਾਂ ਦਾ ਹਾਲ, ਗਾਰਾ ਯਾਰ ਹੈ ਨਾ, ਬਿਨਾਂ ਮੀਂਹ ਤੋਂ ਹੀ ਵੇਖ ਲਾ। ਹੁਣ ਕੋਈ ਮੀਂਹ ਨਹੀਂ ਪਿਆ ਤੇ ਤਰੇਲ ਨਾਲ ਹੀ ਕਿੰਨਾ ਹੋ ਜਾਂਦਾ।
ਰੇਲ ਥੋੜੀ ਪੈਂਦੀ ਹੈ।
ਤਰੇਲ ਤਾਂ ਪੈ ਗਈ ਸੀ ਜਿਵੇਂ ਧੁੱਪਾਂ ਲਾਈਆਂ ਸੀਗੀਆਂ ਦੋ ਕੁ ਦਿਨ ਪਹਿਲਾਂ, ਕੰਮ ਹੋ ਜਾਣਾ ਸੀਗਾ ਉਹਦਾ ਕਣਕਾਂ ਦਾ। ਹੂੰ
ਦੇਖਾਂ ਮੈਂ ਹਵਾ ਨਹੀਂ ਕਿਵੇਂ ਆ, ਝਾੜੀ ਪਾ ਲੈਂਦੇ ਥੋੜੀ।
ਸਾਈਕਲ 'ਚ ਭਾਰੀ ਲੈ ਬਾਈ, ਇੰਨੇ ਕੁ ਚਿਰ 'ਚ ਤਾਂ ਭਾਲ ਹੀ ਲੈਂਦਾ ਮੇਰੇ ਹਿਸਾਬ 'ਚ, ਮੁੜ ਕੇ ਬਹਿੰਦਾ ਜਾਂ ਨਹੀਂ ਟਾਇਰ।
ਇਹ ਐ ਨਾ ਟਾਇਰ ਪਵਾਏ ਬਹੁਤ ਚਿਰ ਦੇ ਆ, ਵੇਲਾ ਘਸ ਗਿਆ ਇਹ। ਹੈਂ?
ਨਹੀਂ ਟਾਇਰ ਦਾ ਕਸੂਰ ਨਹੀਂ ਤੇਰਾ ਭਰਾ।
ਨਹੀਂ ਬਈ, ਪਵਾਇਆ ਬਹੁਤ ਚਿਰ ਦਾ ਯਾਰ ਟਾਇਰ ਆ, ਵੇਲਾ ਤੂੰ ਜਮਾ ਘਸਿਆ ਪਿਆ ਹੈ।
ਨਹੀਂ, ਉਹ ਤਾਂ ਗੱਲ ਤੇਰੀ ਠੀਕ ਹੈ, ਕਹਿੰਦਾ ਪਿਆ।
ਬਿੱਲੋ ਤੂਫਾਨੀ ਸੀ, ਦੋਨੇ ਟਾਇਰ ਹੀ ਉਹ ਸੀ, ਨਵੇਂ ਪਵਾਏ ਸੀ।
ਵਾਹ ਨਹੀਂ, ਆਪਾਂ ਭੁਲੇਖਾ ਨਹੀਂ।
ਹਵਾ ਜਰਾ ਖੜ ਜਾ, ਮੈਂ ਫੜਦਾ ਗੱਲ। ਫਿਰ ਆਪਾਂ ਘਾਲੋਂ ਕਰ ਜਾਂਦੇ ਆ ਨਾ ਜਦੋਂ ਆਵਾਜ਼ ਘਟ ਜਾਂਦੀ ਆ। ਚੱਲ ਬਸ ਕਰ ਏ,
ਛੱਡ
ਪੱਟ ਦੇ। ਚੱਲ ਕਰੀਏ ਸਟਾਰਟ। ਹੂੰ
ਦੇ। ਇੱਥੇ ਡਿੱਗਦਾ ਤਾਂ ਨਹੀਂ? ਇੱਥੇ ਰੱਖ ਦੇਣਾ।
ਕਿੱਥੇ? ਨਹੀਂ, ਫੜ ਦੂ ਬਈ, ਹੱਥ 'ਚ ਦੇ ਯਾਰ।
ਫੜ ਦੂੰਗਾ ਭਰਾਵਾ।
ਨਾ ਨਾ, ਐ ਨਾ ਰੱਖ, ਹੱਥ 'ਚ ਫੜ ਲਾਂਗੇ।
ਜਿਹੜੀ ਨੇੜੇ ਨੇੜੇ ਕਰ।
ਕਿੰਨਾ ਪੁਰਾਣਾ ਪੰਪ ਹੈ ਭਲਾ?
ਇਹਨੂੰ ਹੋ ਗਏ ਹੋਣਗੇ ਪੰਦਰਾਂ ਸਾਲ ਦਾ ਮੌਜ ਨਹੀਂ।
ਕਿ ਹੈਂ, ਪੰਦਰਾਂ ਸਾਲ ਮੌਜ ਨਹੀਂ।
ਜ਼ਿਆਦੇ ਹੋਣਗੇ, ਜ਼ਿਆਦੇ
ਹੂੰ
ਪੰਦਰਾਂ ਹੀ ਹੋਏ ਆ ਦੇਵਾ।
ਹੋਣਗੇ। ਨੌ ਸਾਲ ਤਾਂ ਅੱਡ ਹੋਏ ਨੂੰ ਹੋ ਗਏ, ਸਮਝ ਲੈ ਵੀ ਉਦੋਂ ਤਾਂ ਅੰਦਰਲੇ ਘਰੇ, ਉਦੋਂ ਕਿਤੇ ਪਹਿਲਾਂ ਦੀ ਗੱਲ ਆ ਉਹ ਤਾਂ।
ਪੰਦਰਾਂ ਸਾਲ ਹੀ ਮੰਨ ਕੇ ਚੱਲ, ਪੰਦਰਾਂ ਸਾਲ ਹੀ ਬਹੁਤ ਆ ਪੰਪ ਕੱਢ ਜੇ। ਐ- ਇਹ ਇਹ ਨਾ ਹੁਣ ਕਈ ਆ ਘਰ ਪਤਾ ਕੀ ਆਂਦੇ ਆ, ਅਸੀਂ ਯਾਰ ਪੰਪ ਲਿਆਂਦਾ ਸੀ ਆਹ ਚਾਈਨਾ ਮੇਡ ਜਾ, ਤੇ ਉਦੋਂ ਹੀ ਚੱਲੇ ਚੱਲੇ ਸੀ ਨਾ, ਤੇ ਉਹ ਆਂਦੇ ਆ ਨਾ ਯਾਰ ਵੀ ਮਹੀਨਾ ਵੀ ਨਹੀਂ ਕੱਢਦਾ।
ਆਪਾਂ ਬਰੂ ਵਾਲੇ ਨੂੰ ਲੈਂਦਾ ਯਾਰ।
ਬਾਕੀ ਇਹ ਪੰਪ ਨਾਲ ਤਾਂ ਹੋਈ ਬਹੁਤ ਭੈੜੀ ਐ।
ਮੈਂ ਐ ਨਹੀਂ ਆਪਾਂ ਵੀ ਦਿੱਤਾ ਨਹੀਂ ਕਿਸੇ ਨੂੰ।
ਇਹ ਤਾਂ ਐ ਤੂੰ ਵੇਖ ਨਾਟ ਕਰਾਂ ਟਾਇਰ 'ਚ ਹਵਾ ਭਰ ਦਿੰਦਾ ਸੀ। ਕੁਦਰਤੀ ਚੰਗਾ ਮਿਲ ਜਾਂਦਾ ਕੋਈ ਯਾਰ। ਹੂੰ ਐ ਨਹੀਂ ਹੁੰਦਾ, ਕੁਦਰਤੀ ਕੋਈ ਨਾ ਕੋਈ ਚੀਜ਼ ਨਾ ਚੰਗੀ ਮਿਲ ਜਾਂਦੀ ਹੈ। ਚਲਿਏ।